ਲਓ ਜੀ, ਗਿਆਰਾਂ ਇੱਕੀ ਦੀ ਬੋਲੀ ਸ਼ੁਰੂ ਹੋਣ ਲੱਗੀ ਹੈ ਕੋਟਕਪੂਰਾ ਮੰਡੀ ਦੇ ਵਿੱਚ ਪਹਿਲੇ ਦਿਨ, ਪਹਿਲੇ ਦਿਨ ਬਾਈ ਜੀ ਗਿਆਰਾਂ ਇੱਕੀ ਦੀ ਬੋਲੀ ਸ਼ੁਰੂ ਹੋਣ ਲੱਗੀ, ਗਿਆਰਾਂ ਇੱਕੀ। ਧਿਆਨ ਦਿਓ ਜੀ। ਦੇਖੋ ਜੀ, ਬਹੁਤ ਗਾਹਕ ਵੀ ਬਹੁਤ ਆ ਚੁੱਕੇ ਦੇਖੋ ਜੀ। ਬਾਕੀ ਫਿਰ ਦੇਖਦੇ ਹਾਂ ਕਿੱਥੋਂ ਤੱਕ ਜਾਂਦੀ ਗਿਆਰਾਂ ਇੱਕੀ।
ਬੁਲਾਓ। आई बोलो जी बोलो। आई ग्यारह इक्कीस। राहुल बेटा क्या बोल दी? मैं बिल भी बिल भी कोई रेट जो मर्जी रख यार, तेरे रखना चाहिए, फिर तंग क्यों रहा है तू बोल। बत्तीस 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 ग्यारह इक्की टॉप की गारंटी नाल है मेरा शेर। आई बिल गारंटी नाल बीज ਦਾ ਬਿੱਲ ਦੂੰਗਾ ਤੈਨੂੰ।
कौन सी है?
ਇੱਕੀ। आई ग्यारह इक्की लो जी। आई बोलो जी भाई। हैं? मैं कह रहा ग्यारह इक्की ना हो, तू छोड़ दिए इसको और बोल। अब अगर तू गधे को मेमना कह देगा ऐसे ना होगा। हाँ बोलो जी, बोलो जी बोलो। बिजली नहीं।
फोटो फोटो।
हाँ जी भाई क्या बोलो? अरे बुलाओ गिरीश ने। हाँ बोलो जी। हाँ
तो नया बुखार गया प्योर है।
बोलो जी बोलो भाई जी।
अरे रखो बाबू तो बोले।
आज छत्तीस सौ और पैंतीस सौ है इकतीस सौ बत्तीस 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 सौ आई बत्तीस सौ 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 आई बत्तीस सौ बत्तीस सौ बत्तीस सौ बत्तीस सौ। कोई नहीं आ जाने। ना ਮੈਨੂੰ ਮੈਂ ਕੋਈ ਨਹੀਂ ਮੁੜ ਤੋਂ ਮੈਂ ਜਿਵੇਂ ਜਾਨੂੰ ਬੋਲੀ ਹੋ ਜਾਏ ਮੁੜ ਕੇ ਮੈਂ ਕਲੇਸ਼ ਨੂੰ ਰੱਖਾਂ ਮੈਂ। ਹਾਂ ਗਿਆਰਾਂ ਇੱਕੀ ਹੈ ਜੀ, ਅਗਲਾ ਕਹਿੰਦਾ ਪਿਆ ਇਹਨਾਂ ਨੂੰ ਪਰਖਾ ਸਾਰੇ ਇਹਦੇ ਲੁੱਚੇ ਬਣੇ ਹੋਏ ਜੀ। ਆ ਰਹੇ ਹੋ ਕਿਆ? ਚਲੋ ਜਾਓ ਜੀ।
ਲਓ ਜੀ, ਗਿਆਰਾਂ ਇੱਕੀ ਦੀ ਜਿਹੜੀ ਬੋਲੀ ਉਹ ਕੈਂਸਲ ਹੋ ਗਈ ਬਾਈ ਜੀ। ਉਹਦਾ ਜਿਹੜਾ ਕੁਆਲਿਟੀ ਦਾ ਕੋਈ ਮਸਲਾ ਬਣ ਗਿਆ, ਇਹਦੇ ਕਰਕੇ ਜਿਹੜੀ ਗਿਆਰਾਂ ਇੱਕੀ ਦੀ ਜਿਹੜੀ ਬੋਲੀ ਹੈ ਬਾਈ ਜੀ ਕੈਂਸਲ ਹੋ ਚੁੱਕੀ ਹੈ। ਤੇ ਗਿਆਰਾਂ ਇੱਕੀ ਦਾ ਹਜੇ ਕੋਈ ਰੇਟ ਕੰਫਰਮ ਨਹੀਂ ਹੋਇਆ, ਤੇ ਇਹ ਚੀਜ਼ ਦਾ ਧਿਆਨ ਦਿਓ ਜਰੂਰ ਜੀ। ਗਿਆਰਾਂ ਇੱਕੀ ਹਜੇ ਕੰਫਰਮ ਨਹੀਂ ਹੋਈ ਜੀ। ਪਹਿਲੇ ਦਿਨ ਆਈ ਸੀ ਕੋਟਕਪੂਰਾ ਮੰਡੀ ਦੇ ਵਿੱਚ ਤੇ ਕੰਫਰਮ ਨਹੀਂ ਹੋਈ ਬਾਈ ਜੀ ਹਜੇ ਗਿਆਰਾਂ ਇੱਕੀ, ਤੇ ਕੋਈ ਬੋਲੀ ਨਹੀਂ ਲੱਗੀ ਗਿਆਰਾਂ ਇੱਕੀ ਦੀ।
ਦੇਖੋ ਜੀ ਮੁੱਛ।
ਲਓ ਜੀ, ਮੁੱਛਲ ਆ ਗਈ ਚੌਦਾਂ ਜ਼ੀਰੋ ਇੱਕ ਮੁੱਛਲ। ਇਹ ਵਾਲੀ ਕੁਆਲਿਟੀ ਨਹੀਂ ਇਹ ਹਾਂ।
ਮੁੱਛ ਹੈ ਕਿ ਅਠਾਰਾਂ ਛਿਆਸੀ ਨਾ ਹੋਵੇ। ਇਹ ਦੋ ਕੁਆਲਿਟੀ ਛਿਆਸੀ ਵੀ ਹੁੰਦੀ ਹੈ। ਹਾਂਜੀ ਬੋਲੋ ਜੀ ਬੋਲੋ। ਆ ਜਾਂਦਾ ਹਸੀਬ ਨੂੰ ਬੁਲਾ ਲਓ। ਆ ਹਸੀਬ ਨੂੰ। ਹਾਂਜੀ ਰੱਖੋ ਜੀ ਭਾਜੀ। ਬੋਲੋ ਜੀ ਬੋਲੋ। ਭਾ ਰੱਖੋ ਜੀ ਭਾ। ਰੱਖੋ ਜੀ ਭਾ ਰੱਖੋ ਜੀ।
ਹੈਲੋ, ਬੋਲੋ ਜੀ, ਬੋਲੋ। ਇਕੱਤੀ ਸੌ ਜੀ, ਇਕੱਤੀ ਸੌ, ਇਕੱਤੀ ਸੌ ਜੀ, ਇਕੱਤੀ ਸੌ, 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 ਇਕੱਤੀ ਸੌ। ਬੁਲਾਓ, ਫੋਨ ਤੇ ਬੁਲਾਓ ਯਾਰ ਕਿ
ਲਓ ਜੀ, ਮੁੱਛਲ ਦੀ ਜਿਹੜੀ ਬੋਲੀ ਕੈਂਸਲ ਹੋ ਗਈ ਜੀ ਤੇ ਜਿਹੜੀ ਗਿਆਰਾਂ ਇੱਕੀ ਦੀ ਬੋਲੀ ਵੀ ਕੈਂਸਲ ਹੋ ਗਈ ਹੈ ਤੇ ਹੁਣ ਅਗਲੀ ਢੇਰੀ ਦੇਖਦੇ ਹਾਂ ਕਿਹੜੀ ਹੈ। ਦੋ ਬੋਲੀਆਂ ਜੀ ਕੈਂਸਲ ਹੋ ਗਈਆਂ। ਲਓ ਜੀ।
ਸੱਤਰ ਅੱਸੀ ਗੱਟੇ ਹੋਣਗੇ। ਹਾਂਜੀ, ਬੋਲੋ ਜੀ। ਹਾਂ ਜੀ, ਰੱਖੋ ਰੇਟ ਤਾਂ ਰੱਖੋ ਕੋਈ। ਅਠਾਈ ਸੌ ਰੁਪਏ, ਅਠਾਈ ਸੌ ਜੀ, ਅਠਾਈ ਸੌ। ਹਾਂ ਬਾਬਾ, ਹਾਂ, ਉਹੀ ਉਹੀ ਗੱਲ ਹੋ ਗਈ ਇੱਕੋ ਫਿਰ ਤੁਸੀਂ ਅਠਾਈ ਸੌ, ਅਠਾਈ ਸੌ। ਵੀਡੀਓ ਬੰਦ ਕਰ ਦੇ, ਅਠਾਈ ਸੌ।
ਲਓ ਜੀ, ਇਹ ਢੇਰੀ ਵੀ ਜਿਹੜੀ ਕੈਂਸਲ ਹੋ ਚੁੱਕੀ ਹੈ ਬਾਈ ਜੀ ਤੇ ਅੱਜ ਬੋਲੀ ਦਾ ਤਕਰੀਬਨ ਸਾਰੀਆਂ ਢੇਰੀਆਂ ਤਕਰੀਬਨ ਕੈਂਸਲ ਚ ਗਈਆਂ, ਹਜੇ ਤੱਕ ਕੋਈ ਕੰਫਰਮ ਨਹੀਂ ਹੋਈ ਢੇਰੀ। ਲਓ ਜੀ, ਅਠਾਰਾਂ ਸੰਤਾਲੀ ਦੀ ਬੋਲੀ ਸ਼ੁਰੂ ਹੋਈ, ਅਠਾਰਾਂ ਸੰਤਾਲੀ ਜੀ। ਅਠਾਰਾਂ ਸੰਤਾਲੀ ਦੀ ਬੋਲੀ ਸ਼ੁਰੂ ਹੋਈ, ਤਿੰਨ ਹਜ਼ਾਰ ਤੋਂ ਬੋਲੀ ਸ਼ੁਰੂ ਹੋਈ ਅਠਾਰਾਂ ਸੰਤਾਲੀ।
ਨਹੀਂ, ਸੰਤਾਲੀ ਨਹੀਂ ਹੈ ਜੀ।
ਹਾਂ।
ਔਰ ਕੀ ਸਾਲ ਜੋ ਵੀ।
ਪੰਦਰਾਂ, ਪਚਾਸ, ਪਚਵੰਜਾ, ਪੂਰੇ ਇਕੱਤੀ ਸੌ, ਇਕੱਤੀ ਸੌ ਪੰਜ, ਪਚਾਸ, ਇਕੱਤੀ ਸੌ ਪੰਜਾਹ ਰੁਪਏ, ਪਚਵੰਜਾ, ਅੱਸੀ, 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 ਇਕੱਤੀ ਸੌ ਅੱਸੀ ਰੁਪਏ, ਅੱਸੀ, ਇਕੱਤੀ ਸੌ ਅੱਸੀ ਰੁਪਏ, ਪਚਾਸੀ, ਨੱਬੇ, ਨੱਬੇ, ਪਚਾਨਵੇਂ।
ਪੱਖਾ ਤੇ ਕੌਣ ਲੱਗਿਆ ਨਾ?
ਨਹੀਂ, ਪੱਕਾ ਰੈਡੀਮੇਡ ਹੈ ਜੀ, ਰੈਡੀਮੇਡ ਹੈ, ਰੈਡੀਮੇਡ ਹੈ।
ਕੌਣ ਲਗਾਈ ਔਰ
ਪੂਰੇ ਕਰ ਲਓ। ਬੱਤੀ ਸੌ, ਬੱਤੀ ਸੌ ਪੰਜ, ਪੰਦਰਾਂ, ਪੰਦਰਾਂ, ਬੱਤੀ ਸੌ ਪੰਦਰਾਂ ਰੁਪਏ, ਬੱਤੀ ਸੌ ਪੰਦਰਾਂ ਰੁਪਏ, ਪੰਦਰਾਂ, ਬੱਤੀ ਸੌ ਪੰਦਰਾਂ,
ਮੇਰਾ ਹੀ ਹੈ।
ਬੱਤੀ ਸੌ ਪੰਦਰਾਂ ਰੁਪਏ, ਬੱਤੀ ਸੌ ਪੰਦਰਾਂ ਰੁਪਏ। ਹਾਂਜੀ। ਹਾਂਜੀ ਬਾਊ ਜੀ, ਓਕੇ ਆ। ਬੱਚਾ ਲਿਖੋ ਜੀ।
B R R K.
ਲਓ ਜੀ, ਬੱਤੀ ਸੌ ਤੇ ਪੰਦਰਾਂ ਰੁਪਏ ਲੱਗੀ ਆ ਆਟੇ ਦੀ। ਦੇਖੋ ਜੀ, ਆਹ ਵਾਲੀ ਕੁਆਲਿਟੀ ਸੀ, ਬੱਤੀ ਸੌ ਤੇ ਪੰਦਰਾਂ ਰੁਪਏ ਲੱਗੀ ਹੈ ਜੀ। ਚਲੋ ਚੱਲਦੇ ਆਂ ਆਪਾਂ ਅਗਲੀ ਢੇਰੀ ਵੱਲ ਨੂੰ, ਦਿਖਾਉਣੇ ਆ ਤੁਹਾਨੂੰ ਅਗਲੀ ਢੇਰੀ ਦੇ ਰੇਟ, ਕਿਹੜੀ ਕੁਆਲਿਟੀ ਆ, ਦੇਖਦੇ ਆਂ ਜਾ ਕੇ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ, ਸ਼ੇਅਰ, ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ ਜੀ। ਲਓ ਜੀ, ਅਗਲੀ ਢੇਰੀ ਦੇਖਦੇ ਆਂ ਕਿਹੜੀ ਆ।
ਅਠਾਈ ਸੌ।
बात
ਅਠਾਈ ਸੌ।
बोलना भाई कुछ।
ਇੱਕੋ ਹੀ ਜ਼ਮੀਂਦਾਰ ਦੀ ਢੇਰੀ ਸਵਾ ਪੱਚੀ ਪੰਜਾਹ ਦੀ ਇੱਕੋ ਹੀ ਲੈ ਕੇ।
वह क्या हुआ बिग्गी? फिर उसको ऊपर है, इसने पंखा लगा दे। एक कोई है ना फिर।
ਇਹ ਛੱਬੀ ਸੌ ਪੰਜਾਹ ਰੁਪਏ, ਛੱਬੀ ਸੌ ਪੰਜਾਹ ਰੁਪਏ, ਪੰਜਾਹ ਰੁਪਏ। ਫਿਰ ਭਾਈ ਲਵਾ ਲੈਂਗੇ ਜੀ।